ਸਵਾਗਤ ਆ ਸਾਰੇ ਵੀਰ ਭਰਾਵਾਂ ਦਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ, ਤੇ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਲਓ ਜੀ ਮੇਰੇ ਵੀਰ ਭਰਾਵੋ, ਭਾਅ ਸਿਰ ਦਾ ਬੱਚਾ ਦਿਖਾਉਣ ਲੱਗਿਆ। ਰੇਟ ਬਿਲਕੁਲ ਹੀ ਜਾਇਜ਼ ਆ, ਚਾਲੀ ਹਜ਼ਾਰ ਮੁੱਲ ਕਰਦੇ ਆ ਬਾਈ ਹੋਰੇ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ ਜੇ ਆਪਣੇ ਪੇਜ ਨੂੰ ਫੋਲੋ ਕਰਨ ਤੋਂ ਬਾਅਦ ਖਰੀਦੋਗੇ। ਤੇ ਬਾਕੀ ਡਿਟੇਲ ਬਾਰੇ ਗੱਲਬਾਤ ਕਰਦੇ ਆ ਜੀ ਆਪਾਂ। ਤੇ ਤੇਰਾਂ ਮਹੀਨੇ ਉਮਰ ਦੱਸੀ ਹੈ ਜੀ ਮਾਲਕ ਵੀਰਾਂ ਨੇ ਬੱਚੇ ਦੀ, ਛਪੰਜਾ ਸਤਵੰਜਾ ਇੰਚ ਹਾਈਟ ਹੈ ਜੀ, ਤੇ ਮੁੱਲ ਬਾਈ ਹੋਰੇ ਚਾਲੀ ਹਜ਼ਾਰ ਕਰਦੇ ਆ, ਬਾਕੀ ਮੌਕੇ ਤੇ ਹੋ ਜਾਊਗਾ। ਤੇ ਮੋਹਾਲੀ ਏਰੀਆ ਬਾਈ ਹੋਰਿਆਂ ਦਾ। ਤੇ ਇੰਨੀ ਕੁ ਡਿਟੇਲ ਆਪਾਂ ਨੂੰ ਦੱਸੀ ਸੀ ਮਾਲਕ ਵੀਰਾਂ ਨੇ, ਤੁਹਾਡੇ ਨਾਲ ਆਪਾਂ ਸਾਂਝੀ ਕਰਤੀ। ਬਾਕੀ ਜੇ ਤੁਸੀਂ ਵੀ ਆਪਣੇ ਪੇਜ ਤੇ ਵੀਡੀਓ ਵਗੈਰਾ ਕਰਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆ ਵੀਡੀਓ ਦੇ ਐਂਡ ਵਿੱਚ ਮੈਂ ਨੰਬਰ ਦੇ ਦਿੱਤਾ ਹੋਇਆ ਜੀ ਆਪਦਾ, ਉਹ ਨੰਬਰ ਤੇ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਮਿਲਦੇ ਹਾਂ ਕੋਈ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।